ਲਓ ਜੀ, ਪੱਠੇ ਵੱਢਦੇ ਸਾਨੂੰ ਆਹ ਚੀਜ਼ ਲੱਭੀ, ਵੇਖੋ ਚਿੜੀ ਦਾ ਘੋਂਸਲਾ, ਛੋਟਾ ਜਿਹਾ ਕਿੱਡਾ ਪਿਆਰਾ ਮਾਸ਼ਾਅੱਲਾ। ਤੇ ਆਹ ਆਂਡੇ ਲੱਭੇ ਨੇ ਸਾਨੂੰ, ਚਾਰ ਆਂਡੇ ਨੇ। ਇੱਧਰ ਵਿਖਾਓ ਯਾਰ। ਤੇ ਮਾਸ਼ਾਅੱਲਾ ਬਹੁਤ ਹੀ ਸੋਹਣੇ ਨੇ ਯਾਰ। ਦਿਲ ਨਹੀਂ ਸੀ ਕਰਦਾ ਇਹਨੂੰ ਕਿਤੇ ਸੁੱਟਣ ਦਾ ਤੇ ਨਾ ਹੀ ਸੁੱਟ ਸਕਦੇ ਆ, ਇੰਨੀ ਚਾਰੀ ਮਿਹਨਤ ਕੀਤੀ। ਸੋ ਇਹਨੂੰ ਆਪਾਂ ਨਾ ਇੱਥੇ ਰੱਖ ਦਿੰਦੇ ਹਾਂ ਨਾਲ, ਆਪੇ ਆ ਜਾਏਗੀ ਤੇ ਲੈ ਜਾਏਗੀ ਇਹਨੂੰ। ਹਾਂ ਵੀ ਚੌਧਰੀ, ਕੀ ਲੱਭਿਆ ਈ?
ਆ ਮੈਨੂੰ ਅੰਡਾ ਲੱਭਾ ਹੋਇਆ, ਉਹ ਤੋਂ ਜੰਮੂ ਦੇ ਤੋਂ ਨਾਲੇ ਦੇ ਵਿੱਚ ਡਿੱਗਾ ਵੇਲੋ।
ਹਾਂ, ਕਿਸ ਸ਼ੈ ਦਾ?
ਪਤਾ ਨਹੀਂ ਕਿਸ ਚੀਜ਼ ਦਾ, ਇਹ ਤਾਂ ਪੁੱਛਦਾ ਪਿਆ ਹੋਇਆ ਆਸ ਬਈ ਕਿੰਨੇ ਚੂਰ ਖਲੋਤੇ ਨੇ ਨੱਕ
ਲਓ ਜੀ, ਪਤਾ ਨਹੀਂ ਆਂਡਾ ਲੱਭਾ ਬੰਦੇ ਨੂੰ ਕਿਹੜਾ ਹੋ ਸਕਦਾ।
ਪਾਣੀ ਦੇ ਵਿੱਚੋਂ। ਪਤਾ ਨਹੀਂ ਮੇਰੇ ਹਿਸਾਬ ਨਾਲ।
ਇਹ ਜਨਾਬ ਸਾਡਾ ਵੱਡਾ ਜੰਮੂ ਜਿਹੜਾ ਉਹਦੇ ਉੱਤੋਂ ਡਿੱਗਿਆ ਜਾ ਕੇ ਤੇ ਇਹਨੇ ਫੜ ਲਿਆ। ਜੰਮੂ ਖਾਣ ਲੱਗਾ ਸੀ ਤੇ ਇਹਨੇ ਫੜ ਲਿਆ। ਇਹਨੇ ਕਿਹਾ ਜੰਮੂ ਹੋਣਾ, ਪਰ ਨਹੀਂ, ਪਰ ਆਂਡਾ ਲੱਭਾ ਇਹਨੂੰ। ਹਾਂਜੀ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। Welcome ਆ ਜੀ ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ, ਵਲੌਗ ਪੂਰਾ ਵੇਖਣਾ, ਕਿਹੜੀ ਆਪਣੀ ਰੂਟੀਨ, ਕੀ ਕੁਝ ਕਰਦੇ ਆਪਾਂ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਲਓ ਜੀ, ਛੱਡਣ ਲੱਗੇ ਆ ਮੱਝਾਂ ਹੁਣ। ਚਲੋ ਜੀ, ਆਜੋ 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 ਆਜੋ, ਚਲੀਏ, ਤੁਹਾਨੂੰ ਸੈਰ ਕਰਾ ਕੇ ਲਿਆਵਾਂ। ਲਓ ਜੀ, ਚੱਲਦੇ ਆ, ਚੱਲ ਕੇ ਨੂੰ ਚਾਰਾ। ਲਓ ਜੀ, ਮਾਸ਼ਾਅੱਲਾ ਮੌਸਮ ਬਹੁਤ ਹੀ ਸੋਹਣਾ ਹੋ ਗਿਆ, ਬੱਦਲ ਬੁੱਦਲ ਬਣ ਗਏ ਨੇ। ਤੇ ਅੱਜ ਦੇ ਨਾਲ ਮੇਲਾ ਵੀ ਪਿੰਡ ਆਪਣੇ, ਬਹੁਤ ਵੱਡਾ ਮੇਲਾ ਹੋਣਾ। ਬਾਕੀ ਵੇਖੋ ਹੁੰਦਾ ਕਿ ਨਹੀਂ ਹੁੰਦਾ, ਕਿਉਂਕਿ ਬਾਰਿਸ਼ ਦਾ ਅਗਰ ਮੌਸਮ ਹੋ ਗਿਆ, ਬਾਰਿਸ਼ ਪੈ ਗਈ ਤੇ ਮੇਲਾ ਹੋ ਸਕਦਾ ਕੈਂਸਲ ਹੋ ਜਾਵੇ। ਤੇ ਬਾਕੀ ਜੋ ਵੀ ਆਪਣੀ ਰੂਟੀਨ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਮੇਲੇ ਦੀ ਤਿਆਰੀ ਕਿਸ ਤਰ੍ਹਾਂ ਆਪਾਂ ਕਰਦੇ ਆ ਉਹ ਤੁਹਾਨੂੰ ਅੱਜ ਵਿਖਾਉਣਾ ਮੈਂ ਵਲੌਗ ਦੇ ਵਿੱਚ, ਕਿ ਕਿੰਨਾ ਕੰਮ ਅਸੀਂ ਜਲਦੀ ਕਰਦੇ ਆ ਮੇਲੇ ਤੇ ਜਾਣ ਵਾਸਤੇ ਤੇ ਕੀ ਕੁਝ ਯਤਨ ਕਰਨੇ ਪੈਂਦੇ ਨੇ, ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਹੁਣ ਮੱਝਾਂ ਛੱਡੀਆਂ ਨੇ, ਮੱਝਾਂ ਨੂੰ ਛੱਡ ਕੇ ਤੇ ਮੁੜ ਕੇ ਡਾਹ ਕੇ ਪਾਣੀ ਦੇ ਪੱਠੇ ਪੁੱਠੇ ਪਾ ਕੇ ਚੁਆਈ ਕਰਾਂਗੇ। ਚੁਆਈ ਤੋਂ ਬਾਅਦ ਪੱਠੇ ਲਿਆਵਾਂਗੇ ਜਲਦੀ ਜਲਦੀ, ਜਿਹੜਾ ਜਾ ਕੇ ਫਿਰ ਜਾਵਾਂਗੇ ਮੇਲੇ। ਉਹ ਵਲੌਗ ਉਹ ਕੱਲ੍ਹ ਤੁਹਾਨੂੰ ਵੇਖਣ ਨੂੰ ਮਿਲੇਗਾ। ਹਾਂ ਵੀ ਚੌਧਰੀ, ਕੀ ਲੱਭਿਆ ਈ?
ਆ ਮੈਨੂੰ ਅੰਡਾ ਲੱਭਾ ਹੋਇਆ, ਉਹ ਤੋਂ ਜੰਮੂ ਦੇ ਤੋਂ ਨਾਲੇ ਦੇ ਵਿੱਚ ਡਿੱਗਾ ਵੇਲੋ।
ਹਾਂ, ਕਿਸ ਸ਼ੈ ਦਾ?
ਪਤਾ ਨਹੀਂ ਕਿਸ ਚੀਜ਼ ਦਾ, ਇਹ ਤਾਂ ਪੁੱਛਦਾ ਪਿਆ ਹੋਇਆ ਆਸ ਬਈ ਕਿੰਨੇ ਚੂਰ ਖਲੋਤੇ ਨੇ ਨੱਕ
ਲਓ ਜੀ, ਪਤਾ ਨਹੀਂ ਆਂਡਾ ਲੱਭਾ ਬੰਦੇ ਨੂੰ ਕਿਹੜਾ ਹੋ ਸਕਦਾ।
ਪਾਣੀ ਦੇ ਵਿੱਚੋਂ। ਪਤਾ ਨਹੀਂ ਮੇਰੇ ਹਿਸਾਬ ਨਾਲ।
ਇਹ ਜਨਾਬ ਸਾਡਾ ਵੱਡਾ ਜੰਮੂ ਜਿਹੜਾ ਉਹਦੇ ਉੱਤੋਂ ਡਿੱਗਿਆ ਜਾ ਕੇ ਤੇ ਇਹਨੇ ਫੜ ਲਿਆ। ਜੰਮੂ ਖਾਣ ਲੱਗਾ ਸੀ ਤੇ ਇਹਨੇ ਫੜ ਲਿਆ। ਇਹਨੇ ਕਿਹਾ ਜੰਮੂ ਹੋਣਾ, ਪਰ ਨਹੀਂ, ਪਰ ਆਂਡਾ ਲੱਭਾ ਇਹਨੂੰ।
ਲਓ ਸਰ, ਵਿਖਾਓ ਜਾ ਕੇ ਕੀ ਕਿਹੜਾ ਆਂਡਾ।
ਪਤਾ ਨਹੀਂ ਕੀ ਚੀਜ਼।
ਬਗਲੇ ਦਾ ਹੋਣਾ, ਬਗਲੇ ਦੇ ਉੱਤੇ ਬਣਦਾ ਉਹਦੇ।
ਆ ਬਗਲੇ, ਆ ਬਗਲੇ ਤੋਂ,
ਹਾਂ, ਬਗਲੇ ਦਾ ਬਣਾ ਗੋਲ।
ਹਾਂ, ਤੈਨੂੰ ਬੜਾ ਪਤਾ ਹੈ ਨਾ, ਹਨਾ?
ਆ ਬਗਲੇ ਦੇ ਉੱਤੇ, ਬਗਲੇ ਦੇ ਘੋਂਸਲੇ ਦੇ ਉੱਤੇ ਦਿਆ ਇਹ ਖਾਣ।
ਹਾਂ, ਬਸ ਫਿਰ ਬਗਲੇ ਦਾ ਆਂਡਾ ਹੋਣਾ ਭਾਈ। ਲਓ ਜੀ, ਚਰਾ ਕੇ ਮੱਝਾਂ ਤੋਂ ਹੁਣ ਜਾਣ ਨੇ ਡੇਰੇ ਨੂੰ। ਇਹਨਾਂ ਪਾਣੀ ਡਾਉਣ ਲੱਗਿਆ ਆ। ਬੰਦਾ ਮੇਰੇ ਨਾਲ ਦਾ ਜਿਹੜਾ ਨਾ ਥੱਕ ਗਿਆ, ਇਹ ਕਹਿੰਦਾ ਭਾਈ ਲੈ ਚਲੀਏ ਮੱਝਾਂ ਹੁਣ। ਇਹਨਾਂ ਪਾਣੀ ਪੂਣੀ ਡਾਉਨੇ ਆ ਹੁਣ। ਖੈਰੀ ਹੈਂ
ਨਹੀਂ ਨਹੀਂ। ਹਾਂ, ਮੈਨੂੰ
ਹੈਂ।
ਮੈਨੂੰ
ਲਓ ਜੀ, ਟਾਈਮ ਹੋ ਗਿਆ ਚਵਾਈ ਦਾ, ਪਾਣੀ ਡਾਉਣ ਇਹਨਾਂ ਨੂੰ ਪਹਿਲੇ। ਚਲੋ ਜੀ, ਆ ਜਾਓ ਜੀ, ਚਲੀਏ, ਡਾਉਨੇ ਆ ਪਾਣੀ। ਚਲੋ ਯਾਰ, ਆ ਜਾਓ। ਹਾਂ ਵੀ ਕਟਿਆ, ਡਾਲੇ ਪਾਣੀ।
ਲਾ ਲਾ ਲਿਆ।
ਚੱਲ ਮੱਝਾਂ ਲਿਆ ਫਿਰ।
ਬਸ ਰਵਾ ਚਾਰ ਨੂੰ
ਨੌ ਕੱਟ ਤੇ ਆ, ਮੱਝਾਂ ਲੈ ਕੇ ਆ। ਚੱਲ ਆ ਜਾ, ਲੈ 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 ਮੱਝਾਂ ਜਿਹੜੇ ਨਾ ਚੋਈਏਗਾ ਤੇ ਚਲੀਏ ਮੇਲੇ ਨੂੰ।
ਚਾਰ ਨੂੰ।
ਮੇਰੇ ਨਾਲ ਲਿਆ ਵੀ ਜਲਦੀ। ਹਾਂ ਜਨਾਬ, ਵੰਡਾ।
ਪਾਪਾ ਨੇ ਕਿਹਾ ਸੀ ਇੱਕ ਪਲੇਟ ਪਾ ਲਿਆ।
ਔਰ ਇੱਧਰ ਆ ਜਾ,
ਹਾਂ।
ਇੱਧਰ ਆ। ਹਾਂ ਵੀ ਅੱਜ ਕੁਲਫੀ ਖਾਈ ਆ। ਹਾਜੀ ਨੇ ਮਾਰੋ ਜਨਾਬ, ਕੁਲਫੀ ਖਾਣ ਲਿਆ ਜੀ। ਵਾਹ, ਹਾਜੀ ਕਿੰਨੇ ਲਈ?
ਦਸਾਂ ਦੀ ਚਾਰ।
ਦਸਾਂ ਦੀ। ਯਾਰ, ਵੀਹਾਂ ਵਾਲੀ ਖਾਇਆ ਕਰ, ਤੀਹਾਂ ਵਾਲੀ ਖਾਇਆ ਕਰ, ਦਸਾਂ ਵਾਲੀ ਖਾਣਾ। ਬਹੁਤ ਸਵਾਦ ਹੁੰਦਾ ਜੀ। ਹੈਂ,
ਪੰਜਾਹਾਂ ਦੇ।
ਲਓ ਜੀ, ਆ ਗਏ ਆ ਪੱਠੇ ਵੱਢਣ ਸਾਰੇ ਜਾਣੇ। ਮੇਲੇ ਦਾ ਚਾਅ ਹੀ ਸਾਨੂੰ ਬੜਾ ਆਈ, ਚੌਧਰੀ ਨੂੰ ਬੜਾ ਚਾਅ ਹੀ। ਬਥੇਰੇ ਮੇਲੇ ਵੇਖ ਲੈਣੇ ਤੇ ਕੀ ਆ ਗਏ ਹਨਾ। ਵੇਖੇ ਕਿ ਨਹੀਂ?
ਹਾਂ।
ਕਿੰਨੇ ਵੇਖੇ ਮੇਲੇ ਅੱਜ?
ਆ ਤੀਸਰਾ ਹੈਗਾ।
ਤੀਸਰਾ ਹੈਗਾ। ਉੱਥੇ ਕਦੀ ਜ਼ਿੰਦਗੀ 'ਚ ਐਵੇਂ ਮੇਲੇ ਨਹੀਂ ਵੇਖੇ ਹੋਣੇ ਜਾ ਕੇ ਤੂੰ।
ਆਹੋ। ਹਾਂ।
ਵਾਹ।
ਕਦੀ ਇੱਕ ਗੱਲ ਤੇ ਮੋਟਾ ਨਹੀਂ ਨਾਰਾਜ਼ ਯਾਰ, ਕੀ ਤੂੰ ਕਰਨਾ
ਲਓ ਜੀ, ਵੱਢੀਏ ਪੱਠੇ ਹੁਣ ਤੇ ਜੋ ਵੀ ਅੱਗੇ ਅਪਡੇਟ ਹੋਈ ਉਹ ਤੁਹਾਨੂੰ ਦੱਸਾਂਗੇ, ਕਿਉਂਕਿ ਜਲਦੀ ਜਲਦੀ ਕੰਮ ਮੁਕਾ ਕੇ ਤੇ ਅਸੀਂ ਜਾਣਾ ਮੇਲੇ ਤੇ।
ਨਹੀਂ ਹੁਣ ਤੂੰ ਮੈਨੂੰ ਉਹ
ਮੇਲੇ ਦਾ ਵਲੋਗ ਵੱਖਰਾ ਤਿਆਰ ਕਰਾਂਗੇ। ਲਓ ਜੀ, ਪੱਠੇ ਵੱਢਦੇ ਸਾਨੂੰ ਆਹ ਚੀਜ਼ ਲੱਭੀ, ਵੇਖੋ ਚਿੜੀ ਦਾ ਘੋਂਸਲਾ ਛੋਟਾ ਜਿਹਾ, ਕਿੱਡਾ ਪਿਆਰਾ ਮਾਸ਼ਾਅੱਲਾ। ਤੇ ਆਹ ਆਂਡੇ ਲੱਭੇ ਨੇ ਸਾਨੂੰ, ਚਾਰ ਆਂਡੇ ਨੇ। ਇੱਧਰ ਵਿਖਾਓ ਯਾਰ। ਤੇ ਮਾਸ਼ਾਅੱਲਾ ਬਹੁਤ ਹੀ ਸੋਹਣੇ ਨੇ ਯਾਰ। ਦਿਲ ਨਹੀਂ ਸੀ ਕਰਦਾ ਉਹਨੂੰ ਕਿਤੇ ਸੁੱਟਣ ਦਾ ਤੇ ਨਾ ਹੀ ਸੁੱਟ ਸਕਦੇ ਆ, ਇੰਨੀ ਚਾਰੀ ਮਿਹਨਤ ਕੀਤੀ। ਸੋ ਇਹਨੂੰ ਆਪਾਂ ਨਾ ਇੱਥੇ ਰੱਖ ਦਿੰਦੇ ਨਾਲ, ਆਪੇ ਆ ਜਾਏਗੀ, ਲੈ ਜਾਏਗੀ ਇਹਨੂੰ। ਸੋ ਇੱਥੇ ਰੱਖ ਦਿੰਦੇ ਆ ਤੇ ਆਪੇ ਜਿਹੜਾ ਆਏਗੀ, ਆ ਕੇ ਇਹਨੂੰ ਲੈ ਜਾਏਗੀ, ਇੱਕ ਦਿਨ ਹੋਰ ਸ਼ਿਫਟ ਕਰ ਲੇਗੀ। ਪੱਠੇ ਅਸੀਂ ਤਕਰੀਬਨ ਵੱਢ ਚੱਲੇ ਆ। ਆ ਜਾ ਬਈ
ਫੇਰ ਇਹ ਹੁੰਦੀ ਤੇ ਕਿੱਡੀ ਆਉਣੇ ਸਾਰੇ ਪਾਸੇ ਪਾਏ।
ਚਾਚਾ, ਕੱਪੜੇ ਪਾ ਲਾ ਨਵੇਂ, ਚੱਲੀਏ ਮੇਲੇ ਤੇ।
ਆ ਆ ਵੀਡੀਓ ਬਣਾਈ ਜਾਂਦੇ।
ਆਹੋ, ਇੰਜ ਜਨਾਬ ਪੱਠੇ ਵੱਢਦੇ ਆ ਨਾ, ਇੱਥੇ ਲੱਗਾ ਸੀ ਘੋਂਸਲਾ ਤੇ ਅਸੀਂ ਜਿਹੜਾ ਨਾ ਉੱਥੇ ਰੱਖ ਦਿੱਤਾ। ਆਇਆ ਸ਼ਾਨੇ, ਅੱਗੇ ਆ।
ਉਹ ਪਿੱਛੇ ਮਗਰ ਬਣਾਈ ਜਾਂਦੇ।
ਇਹ ਸਾਰਾ ਦਾ ਸਾਰਾ ਜਿਹੜਾ ਇਹ ਸਾਰਾ ਦਾ ਸਾਰਾ ਜਿਹੜਾ ਕੰਮ ਹੈ ਨਾ, ਇਹ ਸਿਰਫ ਮੇਲੇ ਦੀ ਵਜ੍ਹਾ ਤੋਂ ਅਸੀਂ ਕਰਨੇ ਆ। ਮੇਲਾ ਅਸੀਂ ਵੇਖਣਾ ਤਾਂ ਜਾ ਕੇ। ਹਲੇ ਗਰਮੀ ਬੜੀ ਆ, ਹਵਾ ਮਾੜੀ ਮਾੜੀ ਚੱਲਣ ਦੀ, ਤੇ ਤਾਂ ਕਰਕੇ ਜਿਹੜਾ ਨਾ ਅਸੀਂ ਪੱਠੇ ਟਾਈਮ ਨਾਲ ਵੱਢਣੇ, ਜਾ ਕਬੱਡੀ ਵੇਖਾਂਗੇ, ਮੇਲਾ ਵੇਖਾਂਗੇ ਦਿਨੇ ਦਿਨੇ, ਨਾਲੇ ਵਲੋਗ ਬਣਾਵਾਂਗੇ। ਤਾਂ ਕਰਕੇ ਅਸੀਂ ਨਾ ਜਲਦੀ ਜਲਦੀ ਪੱਠੇ ਵੱਢਣੇ ਆ। ਅਸੀਂ ਡੰਗਰ ਚੋ ਕੇ ਫੌਰਨ ਹੀ ਅਸੀਂ ਆ ਗਏ ਆ। ਆ ਆਪਾਂ ਇੱਕ ਘੰਟਾ ਪਹਿਲੇ ਆ ਗਏ ਨਾ ਜਦੋਂ।
ਹਾਂ, ਘੰਟਾ ਵੀ ਕਿਉਂ ਸਾਰਨਾ, ਡੂਢ ਦੋ ਘੰਟੇ ਪਾਲੇ ਆ ਗਏ। ਅੱਗੇ ਆਪਾਂ ਪੰਜ ਵਜੇ ਆਉਂਦੇ ਸਾਂ, ਸਾਢੇ ਪੰਜ।
ਹਾਂਜੀ, ਪੌਣੇ ਛੇ ਵੀ ਹੋ ਜਾਂਦੇ ਸੀ ਆਪਾਂ। ਇਹ ਭਾਈ ਮੇਲੇ ਦੀ ਕਰਾਮਾਤ ਨੇ ਯਾਰ।
ਇੱਧਰ ਵੇਖ, ਆ ਚਿੱਬੜ ਖਿੜਿਆ ਈ, ਚਿੱਬੜ ਖਿੜਿਆ ਈ।
ਹੂੰ ਚਿੱਬੜ ਵੱਲ ਉਹਦੀ।
ਆ ਪੱਤਾ ਪੱਤਾ ਪਸ ਗਿਆ ਈ।
ਹੂੰ ਚੱਲ ਬਸ ਕਰ ਦੇ।
ਹੋ ਗਏ।
ਮੈਂ ਜਿਹਦੇ ਜਿਹਦੇ ਮੈਂ ਜਾਵਾਂ ਉਹਦੇ ਮਗਰ ਆ ਜਾ।
ਮੱਝਾਂ ਨੂੰ ਯਾਰ। ਜਨਾਬ, ਮੇਲੇ ਤੇ ਜਾਣ ਵਾਸਤੇ ਕੀ ਕੁਛ ਨਹੀਂ ਕਰਨਾ ਪੈਂਦਾ। ਬਸ ਹੋਈ ਵੀ ਹੈ, ਟਾਈਮ ਨਾਲ ਹਰ ਕੰਮ ਕਰ ਕਰਕੇ ਨਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਬਸ ਹੋਈ ਵੀ ਕੰਮ ਕਰਕੇ ਫੁੱਲ ਅੱਜ ਤੇਜ਼ੀ ਤੇਜ਼ੀ ਨਾਲ ਸਾਰਾ ਕੰਮ ਨਿਬੇੜ ਲਿਆ ਸੀ। ਮੇਲੇ ਦੀਆਂ ਤਿਆਰੀਆਂ ਨੇ ਬਸ। ਚੱਲ ਚੱਲ ਯਾਰ, ਆਏ ਲੈ ਵੀ ਆ ਜਾ।
ਫਟਾਫਟ ਨਾ ਯਾਰ, ਜਾਣ ਕੇ।
ਬਸ ਚੱਲਾਂ ਹੁਣ ਤੇ ਬਸ।
ਨਹੀਂ ਮੈਂ ਲੈ।
ਹਾਂ, ਲਓ ਜੀ, ਪੱਠੇ ਪਾ ਕੇ ਕੰਮ ਕਾਰ ਕਰਕੇ ਵਿਹਲੇ ਹੋ ਗਏ। ਹੁਣ ਚੱਲੇ ਆ ਮੇਲੇ ਤੇ ਤੇ ਵਲੌਗ ਕਰਦੇ ਇੱਥੇ ਐਂਡ, ਤੇ ਇੱਥੋਂ ਆਪਾਂ ਨਵਾਂ ਵਲੌਗ ਸ਼ੁਰੂ ਕਰ ਦੇਣਾ। ਸੋ ਵੀਡੀਓ ਚੈਨਲ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।